ਪਠਾਨਕੋਟ ਵਿੱਖੇ ਵਾਰਡ ਨੰਬਰ ਸੈਂਤੀ ਵਿਖੇ ਦੋ ਸਾਲ ਤੋਂ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝ ਰਹੇ ਮੁਹੱਲਾ ਵਾਸੀਆਂ ਨੇ, ਵਾਰਡ ਵਾਸੀਆਂ ਨੇ ਅੱਜ ਜਿਹੜਾ ਹੈ ਨਗਰ ਨਿਗਮ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਉੱਥੇ ਹੀ ਪਾਰਸ਼ਦ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਸਾਲ ਤੋਂ ਅਸੀਂ ਇਹੀ ਪਰੇਸ਼ਾਨੀ ਦੇ ਨਾਲ ਲੜ ਰਹੇ ਹਾਂ ਤੇ ਸਾਡੀ ਸੁਣਵਾਈ ਜਿਹੜੀ ਹੈ ਉਹ ਕਿਤੇ ਵੀ ਨਹੀਂ ਹੋ ਰਹੀ। ਤੇ ਇਸ ਮੌਕੇ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਅਸੀਂ ਉੱਚ ਅਧਿਕਾਰੀਆਂ ਕੋਲ ਵੀ ਗਏ ਹਾਂ ਤੇ ਮੁਹੱਲਾ ਵਾਸੀਆਂ ਦੇ ਨਾਲ, ਵਾਰਡ ਵਾਸੀਆਂ ਦੇ ਨਾਲ ਵਾਰਡ ਨੰਬਰ ਉਨਤਾਲੀ ਦੇ ਪਾਰਸ਼ਦ ਦੇ ਬੇਟੇ ਰਜਤ ਸ਼ਰਮਾ ਜਿਹੜੇ ਨੇ ਉਹ ਵੀ ਪਹੁੰਚੇ ਤੇ ਜਿਨ੍ਹਾਂ ਵੱਲੋਂ ਦਿਖਾਇਆ ਗਿਆ ਤੇ ਗੱਲਬਾਤ ਕੀਤੀ ਗਈ ਕਿ ਕਿਸ ਤਰ੍ਹਾਂ ਦੇ ਨਾਲ ਮੇਅਰ ਨੂੰ ਵੀ ਜਿਹੜਾ ਹੈ ਉਹ ਅ, ਜਾਣਕਾਰੀ ਦਿੱਤੀ ਗਈ ਹੈ ਉਹਨਾਂ ਵੱਲੋਂ, ਤੇ ਪਰ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹ ਇਸ ਮੁੱਦੇ ਨੂੰ ਸੀਰੀਅਸਲੀ ਨਹੀਂ ਲੈਂਦੇ, ਇਸ ਮੁੱਦੇ ਦੇ ਉੱਤੇ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਦੂਜੇ ਪਾਸੇ ਹੀ ਮੁਹੱਲਾ ਵਾਸੀਆਂ ਦਾ ਗੁੱਸਾ ਜਿਹੜਾ ਉਹ ਕਾਫੀ ਅ, ਬੁਰੀ ਤਰ੍ਹਾਂ ਦੇ ਨਾਲ ਫੁੱਟਦਾ ਹੋਇਆ ਨਜ਼ਰ ਆਇਆ ਨਗਰ ਨਿਗਮ ਦੇ ਖਿਲਾਫ, ਪਾਰਸ਼ਦ ਦੇ ਖਿਲਾਫ। ਤੇ ਉਹਨਾਂ ਨੇ ਗਲੀਆਂ ਦੀ ਤਸਵੀਰਾਂ ਵੀ ਦਿਖਾਈਆਂ ਨੇ, ਨਾਲੀਆਂ ਦੀ ਤਸਵੀਰਾਂ ਵੀ ਦਿਖਾਈਆਂ ਨੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਸਰਦੀਆਂ ਦੇ ਦਿਨ ਨੇ ਤੇ ਕਿਸ ਤਰ੍ਹਾਂ ਦੀ ਪਰੇਸ਼ਾਨੀ ਦੇ ਨਾਲ ਇਹ ਵਾਰਡ ਵਾਸੀ ਜਿਹੜੇ ਨੇ ਉਹ ਜੂਝ ਰਹੇ ਨੇ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਰਜਤ ਸ਼ਰਮਾ ਦੇ ਨਾਲ ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਵਾਰਡ ਨੰਬਰ ਸੈਂਤੀ ਚ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਪਠਾਨਕੋਟ ਦੇ ਵਾਰਡ ਨੰਬਰ ਸੈਂਤੀ ਦੀ ਤਸਵੀਰਾਂ ਇਸ ਵਕਤ ਤੁਹਾਨੂੰ ਦਿਖਾ ਦਿੰਦੇ ਹਾਂ।
ਭਾਜੀ, ਵਾਰਡ ਨੰਬਰ ਸੈਂਤੀ ਹੈ ਸਾਡਾ। ਦੋ ਸਾਲ ਤੋਂ ਭਾਜੀ ਅਸੀਂ ਗੰਦਗੀ 'ਚ ਰਹਿ ਰਹੇ ਹਾਂ। ਸਾਡੇ ਬੱਚਿਆਂ ਦਾ ਸਕੂਲ ਜਾਣਾ ਹੀ ਮੁਸ਼ਕਲ ਹੋ ਗਿਆ ਦਾ। ਇਹ ਦੇਖੋ, ਤੁਸੀਂ ਆਪੇ ਦੇਖੋ ਸਾਡੇ ਮਹੱਲੇ ਦਾ ਹਾਲ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਕਮੇਟੀ ਘਰ ਵੀ ਗਏ ਆ, ਸਾਰਿਆਂ ਨੂੰ ਕਿਹਾ। ਸਾਡੇ ਆ ਰਜਤ ਭਾਜੀ ਆ, ਸਾਡੇ ਨਾਲ ਹਰ ਵੇਲੇ ਖੜੇ ਆ ਦਿਨ ਰਾਤ। ਸਾਡੇ ਕੋਲ ਕੋਈ ਨਹੀਂ ਆ ਰਿਹਾ, ਸਾਨੂੰ ਕੋਈ ਨਹੀਂ ਪੁੱਛ ਰਿਹਾ। ਜੇ ਸਾਡਾ ਦੋ ਦਿਨਾਂ 'ਚ ਹੱਲ ਨਹੀਂ ਹੋਇਆ, ਅਸੀਂ ਧਰਨਾ ਵੀ ਲਾਵਾਂਗੇ, ਰੋਡ ਜਾਮ ਵੀ ਕਰਾਂਗੇ।
ਦੇਖੋ ਜੀ, ਇਸ ਟਾਈਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਪਠਾਨਕੋਟ ਖੇਤਰ ਹੈ, ਸੀਵਰੇਜ ਦੀ ਸਮੱਸਿਆ ਤੋਂ ਇੰਨਾ ਕੁ ਗ੍ਰਸਤ ਹੋ ਚੁੱਕਿਆ ਹੈ ਕਿ ਇਹਨੂੰ ਸੰਭਾਲਣਾ ਬੜਾ ਹੀ ਮੁਸ਼ਕਿਲ ਹੋ ਗਿਆ। ਇਹ ਸਾਰੇ ਲੋਕ ਲਗਭਗ ਮੇਰੇ ਹਿਸਾਬ ਨਾਲ ਦੋ ਸਾਲ ਹੋ ਗਏ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਗਲੀ ਸੀਵਰ ਦੇ ਪਾਣੀ ਨਾਲ ਇੰਨੀ ਭਰੇ ਦੀ ਹੈ। ਇੰਨੀ ਵਾਰੀ ਅਧਿਕਾਰੀਆਂ ਨੂੰ ਇਹਦੇ ਬਾਰੇ ਅਵਗਤ ਕਰਾਇਆ ਗਿਆ ਹੈ, ਪਰ ਅੱਜ ਤੱਕ ਕਿਸੇ ਵੀ ਅਧਿਕਾਰੀ ਨੇ, ਚਾਹੇ ਉਹ ਜੇਈ ਹੋਏ, ਚਾਹੇ ਐਸਡੀ ਹੋਏ, ਚਾਹੇ ਐਕਸੀਅਨ ਹੋਏ, ਆਪਣਾ ਕੋਈ ਵੀ ਨੈਤਿਕ ਕਰਤੱਵ ਨਹੀਂ ਸਮਝਿਆ ਕਿ ਆ ਕੇ ਮੈਂ ਇੱਕ ਵਾਰੀ ਆ ਕੇ ਇੱਥੇ ਮੌਕਾ ਦਿਖਾਂ ਔਰ ਜਿੰਨੇ ਲੋਕੀ ਇਸ ਸਮੱਸਿਆ ਤੋਂ ਗ੍ਰਸਤ ਹੈ, ਉਹਨਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਦਵਾ ਸਕਾਂ।
ਤੇ ਮੇਅਰ ਸਾਹਿਬ ਨੂੰ ਇਸ ਬਾਰੇ ਦੱਸਿਆ?
ਮੈਂ ਤੇ ਹੈਰਾਨ ਹੁੰਨਾ ਕਿ ਮੇਅਰ ਸਾਹਿਬ ਅੱਠ ਨੌਂ ਮਹੀਨੇ ਬਾਅਦ ਮੀਟਿੰਗ ਕਰਦੇ ਐ, ਉੱਥੇ ਕੋਈ ਗੱਲ ਨਹੀਂ ਹੁੰਦੀ, ਬਸ ਐਮਸੀਆਂ ਨੂੰ ਸਾਈਨ ਕਰਾਉਣ ਵਾਸਤੇ ਏਜੰਡੇ ਤੇ ਰੱਖ ਲਿਆ। ਕੋਈ ਗੱਲ ਨਹੀਂ ਹੁੰਦੀ, ਕਿਸੇ ਨੂੰ ਕੋਈ ਗੱਲ ਕਰਨ ਦਾ ਉੱਥੇ ਮੌਕਾ ਨਹੀਂ ਦਿੱਤਾ ਜਾਂਦਾ। ਔਰ ਮੈਂ ਤੁਹਾਨੂੰ ਇੱਕ ਬੜੀ ਅਚਰਜ ਦੀ ਗੱਲ ਹੈ ਕਿ ਇਹ ਤੁਸੀਂ ਲੈਟਰ ਦੇਖੋ, ਸੱਤ ਅੱਠ ਦੋ ਹਜ਼ਾਰ ਚੌਵੀ ਨੂੰ ਇਹ ਮੈਂ ਐਕਸੀਅਨ ਸਾਹਿਬ ਦੇ ਨਾਂ ਇੱਕ ਲੈਟਰ ਲਿਖਿਆ ਸੀ, ਜਿਹਦੇ ਵਿੱਚ ਮੈਂ ਉਹਨਾਂ ਨੂੰ ਇਸ ਸੰਬੰਧੀ, ਸੀਵਰੇਜ ਦੀ ਸਮੱਸਿਆ ਸੰਬੰਧੀ ਪੱਤਰ ਦਿੱਤਾ ਸੀ ਕਿ ਸਾਡਾ ਏਰੀਆ ਡਿਸਪੋਜ਼ਲ ਦੇ ਬਿਲਕੁਲ ਨਾਲ ਪੈਂਦਾ ਹੈ ਔਰ ਇੱਥੇ ਸਾਨੂੰ ਮੈਨ ਪਾਵਰ ਦੀ ਜ਼ਰੂਰਤ ਹੈ, ਔਰ ਜੋ ਤੁਸੀਂ ਪਿਛਲੇ ਦੋ ਸਾਲਾਂ ਦੇ ਨਗਰ ਨਿਗਮ ਦੁਆਰਾ ਲਾਰੇ ਲਗਾਏ ਗਏ ਹੈ ਕਿ ਜੀ ਸੁਪਰ ਸਕਰ ਮਸ਼ੀਨ ਆਏਗੀ, ਟੈਂਡਰ ਹੋ ਗਿਆ, ਅਧੂਰੇ ਕੰਮ ਨੂੰ ਛੱਡ ਕੇ, ਉਹਦੇ ਸੰਬੰਧੀ ਵੀ ਮੈਂ ਇੱਕ ਲੈਟਰ ਦਿੱਤਾ ਲੈਟਰ ਦਿੱਤਾ ਹੈ। ਦੇਖੋ ਜੀ, "Regarding incomplete work done by contractor." ਅੱਧਾ ਕੰਮ ਛੱਡ ਕੇ ਦੂਸਰੇ ਵਾਰਡ 'ਚ ਕੰਟਰੈਕਟਰ ਚੱਲ ਗਿਆ, ਲੇਕਿਨ ਹੈਰਾਨੀ ਇਸ ਚੀਜ਼ ਦੀ ਹੈ ਕਿ ਇਸ ਕੰਟਰੈਕਟਰ ਦੇ ਖਿਲਾਫ ਨਗਰ ਨਿਗਮ ਦੇ ਕਿਸੇ ਵੀ ਅਧਿਕਾਰੀ ਨੇ ਕੋਈ ਐਕਸ਼ਨ ਨਹੀਂ ਲਿਆ ਔਰ ਝੂਠੇ ਲਾਰੇ ਲਾਂਦੇ ਆ, ਅੱਜ ਆ ਰਹੀ ਹੈ ਗੱਡੀ, ਕੱਲ ਆ ਰਹੀ ਹੈ, ਪਰਸੋਂ ਆ ਰਹੀ ਹੈ। ਔਰ ਮੈਂ ਇਹਨਾਂ ਨੂੰ, ਜਿਹੜੇ ਵੀ ਅਧਿਕਾਰੀ ਹੈ, ਮੈਂ ਮੇਰੇ ਵਾਰਡ ਦੇ ਲੋਕ ਤੇ ਨਹੀਂ ਹੈ, ਲੇਕਿਨ ਮੇਰੇ ਮਹੱਲੇ ਦੇ ਲੋਕ ਹੈ, ਮੇਰੀਆਂ ਭੈਣਾਂ, ਮੇਰੇ ਭਰਾ ਸਾਰੇ ਹੈਗੇ ਆ। ਮੈਂ ਕਿਸੇ ਐਮਸੀ ਦੇ ਬਾਰੇ ਕੋਈ ਗੱਲ ਨਹੀਂ ਕਰਾਂਗਾ ਕਿ ਉਹਦਾ ਕਸੂਰ ਹੈ, ਉਹਦਾ ਕਸੂਰ ਹੈ। ਰਿਸਪੌਂਸਿਬਿਲਟੀ ਡਿਪਾਰਟਮੈਂਟ ਦੀ ਹੈ ਔਰ ਡਿਪਾਰਟਮੈਂਟ ਨੂੰ ਇਹ ਰਿਸਪੌਂਸਿਬਿਲਟੀ ਸਮਝਣੀ ਪਏਗੀ। ਮੈਂ ਦੋ ਦਿਨ ਦਾ ਸਮਾਂ ਦਿੰਨਾ ਕਿ ਅਗਰ ਪਰਮਾਨੈਂਟ ਇਸ ਸਮੱਸਿਆ ਤੋਂ ਡਿਪਾਰਟਮੈਂਟ ਨੇ ਨਿਜਾਤ ਨਹੀਂ ਕਰਵਾਇਆ ਤੇ ਸਾਡੇ ਕੋਲ ਕੋਰਟ ਜਾਣ ਦਾ ਅਧਿਕਾਰ ਹੈ। ਮੈਂਟਲੀ ਹਰਾਸਮੈਂਟ ਦੇ ਕੇਸ ਪਾ ਕੇ ਇਹ ਪੂਰੇ ਡਿਪਾਰਟਮੈਂਟਾਂ ਨੂੰ ਕਟਘਰੇ ਦੇ ਵਿੱਚ ਘਸੀਟਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।